ਜੇਕਰ ਤੁਸੀਂ ਦੁਪਹਿਰ ਸਮੇਂ ਆਪਣੇ ਘਰ ਤੋਂ ਬਾਹਰ ਨਿਕਲ ਰਹੇ ਹੋ ਤਾਂ ਹੋ ਜਾਓ ਸਾਵਧਾਨ। ਜੋ ਇਸ ਨੌਜਵਾਨ ਨਾਲ ਵਾਪਰੀ ਹੈ, ਕਿਤੇ ਤੁਹਾਡੇ ਨਾਲ ਵੀ ਨਾ ਵਾਪਰ ਜਾਏ। ਤਾਜ਼ਾ ਮਾਮਲਾ ਹੈ ਸੰਗਤ ਮੰਡੀ ਦਾ, ਜਿੱਥੇ ਕਿ ਇੱਕ ਨੌਜਵਾਨ ਸੰਗਤ ਮੰਡੀ ਵਿਖੇ ਆਪਣੇ ਮੋਟਰਸਾਈਕਲ ਤੇ ਆਇਆ ਸੀ ਤਾਂ ਉਸ ਨੂੰ ਕੀ ਪਤਾ ਸੀ ਕਿ ਉਸ ਨੂੰ ਵਾਪਸ ਨਿਰਾਸ਼ ਹੋ ਕੇ ਆਪਣੇ ਘਰ ਵਾਪਸ ਪਰਤਣਾ ਪਵੇਗਾ। ਸੰਗਤ ਮੰਡੀ ਵਿਖੇ ਅੱਜ ਇੱਕ ਨੌਜਵਾਨ ਦੁਪਹਿਰ ਸਮੇਂ ਸੰਗਤ ਮੰਡੀ ਦੀ ਅਨਾਜ ਮੰਡੀ ਵਿਚਕਾਰ ਆਪਣਾ ਮੋਟਰਸਾਈਕਲ ਤੇ ਆਪਣਾ ਸਮਾਨ ਲੈਣ ਆਇਆ ਸੀ ਤਾਂ ਚੋਰਾਂ ਨੇ ਬੜੇ ਹੀ ਬੇਖੌਫ ਹੋ ਕੇ ਉਸ ਦੇ ਮੋਟਰਸਾਈਕਲ ਨੂੰ ਚੋਰੀ ਕਰ ਲਿਆ ਗਿਆ। ਮੋਟਰਸਾਈਕਲ ਚੋਰੀ ਕੀਤੇ ਜਾਣ ਦੀਆਂ ਤਸਵੀਰਾਂ ਵੀ ਕੈਮਰੇ ਵਿੱਚ ਕੈਦ ਹੋ ਗਈਆਂ ਹਨ, ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਪੀੜਤ ਨੌਜਵਾਨ ਲਖਵੀਰ ਸਿੰਘ ਨੇ ਥਾਣਾ ਸੰਗਤ ਦੀ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਹੈ।
ਸਿੰਘ, ਪਿੰਡ ਫੁੱਲੋਂ ਮਿੱਠੀ। ਮੈਂ 5 ਮਿੰਟਾਂ ਲਈ ਆ ਦੁਕਾਨ ਤੇ ਦਾਣਾ ਮੰਡੀ 'ਚ ਕੰਮ ਆਇਆ ਸੀ ਤੇ ਅੰਦਰ ਗਿਆ, ਜਿਉਂ ਹੀ 5 ਮਿੰਟਾਂ ਬਾਅਦ ਆ ਕੇ ਵੇਖਿਆ ਤਾਂ ਮੇਰਾ ਮੋਟਰਸਾਈਕਲ ਸਪਲੈਂਡਰ ਪਲੱਸ ਜੋ ਕਿ ਗਾਇਬ ਸੀ ਤੇ ਕੈਮਰਿਆਂ ਵਿੱਚ ਵੇਖਣ ਤੇ ਪਤਾ ਲੱਗਾ ਕਿ ਉਹ ਚੋਰੀ ਹੋ ਗਿਆ ਹੈ ਤੇ ਬੰਦੇ ਦੀ ਫੋਟੋ ਸਾਫ਼ ਨਜ਼ਰ ਆ ਰਹੀ ਹੈ। ਮੈਂ ਥਾਣਾ ਸੰਗਤ ਵਿਖੇ ਦਰਖਾਸਤ ਦਿੱਤੀ ਹੈ ਤੇ ਮੰਗ ਕਰਦਾ ਹਾਂ ਕਿ ਮੇਰਾ ਮੋਟਰਸਾਈਕਲ ਜਲਦ ਤੋਂ ਜਲਦ ਭਾਲ ਕੇ ਮੈਨੂੰ ਸੌਂਪਿਆ ਜਾਵੇ ਤੇ ਉਸ ਬੰਦੇ ਤੇ ਕਾਰਵਾਈ ਕੀਤੀ ਜਾਵੇ।
ਕੀ ਨਾਮ ਆ ਤੁਹਾਡਾ?
ਲਖਵੀਰ ਸਿੰਘ ਜੀ।
ਕਿਹੜਾ ਪਿੰਡ ਆ?
ਫੁੱਲੋਂ ਮਿੱਠੀ ਜੀ।
ਕਿੰਨੇ ਵਜੇ ਦਾ ਸਮਾਂ ਸੀ ਕੀ?
ਇਹ 11:15 ਦਾ ਟਾਈਮ ਸੀ ਜੀ ਸੁਬਾਹ।
ਕੋਈ ਕੈਮਰੇ ਦੇ ਵਿੱਚ ਆਇਆ ਬੰਦਾ?
ਹਾਂਜੀ।
ਪੁਲਿਸ ਨੂੰ ਸੂਚਨਾ ਦੇ ਦਿੱਤੀ ਆ?
ਹਾਂਜੀ।
ਕੀ ਮੰਗ ਕਰਦੇ ਹੋ?
ਵੀ ਮੋਟਰਸਾਈਕਲ ਜਲਦ ਤੋਂ ਜਲਦ ਮੇਰਾ ਵਾਪਸ ਕਰਾਇਆ ਜਾਵੇ ਤੇ ਉਸ ਬੰਦੇ ਤੇ ਕਾਰਵਾਈ ਕੀਤੀ ਜਾਵੇ।